ਕਈ ਵਾਰ ਘਰ ਵਿੱਚ ਖੱਟੇ ਅੰਗੂਰ ਆ ਜਾਂਦੇ ਆ ਜਿਨ੍ਹਾਂ ਨੂੰ ਕੋਈ ਨਹੀਂ ਖਾਂਦਾ ਤੇ ਆਪਾਂ ਉਹਨਾਂ ਨੂੰ ਵੇਸਟ ਵੀ ਨਹੀਂ ਕਰ ਸਕਦੇ। ਅੰਗੂਰਾਂ ਨੂੰ ਪਾਣੀ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਇਓ ਨਮਕ, ਚੰਗੀ ਤਰ੍ਹਾਂ ਧੋ ਲਿਓ। ਫਿਰ ਗੁੱਛਿਆਂ ਨਾਲ ਇਹਨੂੰ ਤੁਸੀਂ ਅਲੱਗ ਕਰ ਲਿਓ। ਦੋ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਿਓ, ਛੰਨਣੀ ਰਾਹੀਂ ਛਾਣ ਲਿਓ। ਇਹਦੇ ਬੀਜ ਵਗੈਰਾ ਤੁਸੀਂ ਸਾਰੇ ਬਾਹਰ ਕੱਢ ਦਿਓ। ਫਿਰ ਲੈ ਲਿਓ ਇੱਕ ਕੜਾਈ, ਇੱਕ ਚਮਚ ਪਾਇਓ ਤੇਲ ਦਾ, ਹਲਕਾ ਜਿਹਾ ਕਰਿਓ ਗਰਮ, ਵਿੱਚ ਭੁੰਨਿਓ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਹਿੰਗ ਤੇ ਸਾਰਾ ਅੰਗੂਰਾਂ ਦਾ ਰਸ ਕੜਾਈ ਦੇ ਵਿੱਚ ਪਾ ਦਾਂਗੇ। ਦੋ ਤੋਂ ਤਿੰਨ ਮਿੰਟ ਲਈ ਸਲੋ ਫਲੇਮ ਤੇ ਲਗਾਤਾਰ ਪਕਾਵਾਂਗੇ। ਜਦੋਂ ਹੀ ਇਹਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ, ਫਿਰ ਆਪਣੀ ਜ਼ਰੂਰਤ ਮੁਤਾਬਕ ਲੈ ਲਿਓ ਗੁੜ ਤੇ ਬੇਲਣ ਨਾਲ ਸਿੰਪਲ ਤਰੀਕੇ ਨਾਲ ਉਹਨੂੰ ਕੁੱਟ ਲਿਓ। ਤੁਸੀਂ ਚਾਹੋ ਤਾਂ ਉਹਨੂੰ ਗ੍ਰੇਟ ਵੀ ਕਰ ਸਕਦੇ ਹੋ। ਗੁੜ ਨੂੰ ਕੜਾਈ ਦੇ ਵਿੱਚ ਪਾ ਕੇ ਹੌਲੀ ਹੌਲੀ ਇਹ ਮੈਲਟ ਹੁੰਦਾ ਜਾਊ। ਇਹਨੂੰ ਪੱਕਦੇ ਨੂੰ ਇੱਥੇ ਦਸ ਮਿੰਟ ਹੋ ਚੁੱਕੇ ਨੇ। ਉਸ ਤੋਂ ਬਾਅਦ ਰੰਗ ਵਾਲੀ ਮਿਰਚ, ਕਾਲਾ ਨਮਕ, ਜੀਰਾ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇਹ ਸੌਸ ਨੂੰ ਆਪਾਂ ਬਿਲਕੁਲ ਬਾਜ਼ਾਰ ਵਰਗੀ ਬਣਾਉਣਾ ਹੈ ਤਾਂ ਆਪਾਂ ਅੱਧਾ ਕੁ ਚਮਚ ਲਵਾਂਗੇ ਅਰਾਰੋਟ ਦਾ, ਥੋੜ੍ਹਾ ਜਿਹਾ ਵਿੱਚ ਪਾਇਓ ਪਾਣੀ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਸੌਸ ਦੇ ਵਿੱਚ ਮਿਕਸ ਕਰ ਦਿਓ। ਇਹਦੇ ਨਾਲ ਇਹ ਗਾੜ੍ਹੀ ਹੋ ਜਾਊਗੀ। ਪੰਜ ਛੇ ਮਿੰਟਾਂ ਲਈ ਆਪਾਂ ਫੇਰ ਪਕਾਵਾਂਗੇ। ਇਹਨੂੰ ਬਣਨ ਤੇ ਪੰਦਰਾਂ ਤੋਂ ਵੀਹ ਮਿੰਟ ਆਰਾਮ ਨਾਲ ਲੱਗ ਜਾਣਗੇ। ਫਿਰ ਗੈਸ ਨੂੰ ਕਰਿਓ ਬੰਦ, ਵਿੱਚ ਪਾ ਦਿਓ ਮਗਜ। ਜਦੋਂ ਇਹ ਠੰਡੀ ਹੋ ਗਈ, ਕਿਸੇ ਵੀ ਕੱਚ ਦੇ ਜਾਰ ਵਿੱਚ ਪਾ ਕੇ ਰੱਖ ਲਿਓ। ਦੋ ਤੋਂ ਤਿੰਨ ਮਹੀਨੇ ਤੱਕ ਇਹ ਸੌਸ ਬਿਲਕੁਲ ਖਰਾਬ ਨਹੀਂ ਹੁੰਦੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।